ਪੰਜਾਬ ਦੇ ਵਿੱਚੋਂ ਜ਼ਿਲ੍ਹਾ Faridkot, ਮੈਂ ਤੁਹਾਡੇ ਜਰੀਏ ਆਪਦੀ ਪਾਰਟੀ ਨੂੰ ਤੇ ਸੀਨੀਅਰ ਲੀਡਰਸ਼ਿਪ ਅੱਜ ਸਾਡੇ ਵਿੱਚ ਬੈਠੀ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਬਤੌਰ ਜ਼ਿਲ੍ਹਾ ਪ੍ਰਧਾਨ ਦੇ ਰੂਪ ਵਿੱਚ ਮੈਂ ਪੰਜਾਬ ਤੋਂ ਪਹਿਲੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੀ ਹਰ ਬੂਥ ਤੋਂ, ਹਰ ਸ਼ਕਤੀ ਕੇਂਦਰ ਤੋਂ ਮੈਂਬਰਸ਼ਿਪ ਕਰਕੇ ਦੇਵਾਂਗਾ। ਭਾਰਤੀ ਜਨਤਾ ਪਾਰਟੀ ਵੱਲੋਂ 200 ਦਾ ਟੀਚਾ ਬੂਥ ਤੇ ਰੱਖਿਆ ਹੋਇਆ, ਮੈਂ ਉਹ 300 ਦੇ ਕਰੀਬ ਟੀਚਾ ਮੰਨ ਕੇ ਚੱਲਾਂ ਤੇ ਜਿਸ ਲਈ ਮੈਂ ਮੀਟਿੰਗ ਵੀ ਕੀਤੀ ਹੈ ਤੇ ਆਪਦੇ ਵਰਕਰ ਸਾਹਿਬਾਨ ਸਾਡੇ ਜੋ ਬੂਥ ਦੇ ਨੇ, ਸ਼ਕਤੀ ਕੇਂਦਰਾਂ ਦੇ, ਉਹਨਾਂ ਨੇ ਵੀ ਮੈਨੂੰ ਇਹ ਗੱਲ ਦਾ ਹੌਸਲਾ ਦਵਾਇਆ।
ਕਿਸ ਤਰ੍ਹਾਂ ਅਪਲਾਈ ਕਰ ਸਕਦੇ ਆ, ਥੋੜਾ ਦੱਸੋ।
ਇਹ ਜੀ ਇੱਕ ਟੋਲ ਫ੍ਰੀ ਨੰਬਰ ਆ 8800022024, ਉਹਦੇ ਤੇ ਤੁਸੀਂ ਮਿਸ ਕਾਲ ਕਰਨੀ ਆ। ਮਿਸ ਕਾਲ ਕਰੋਗੇ ਤਾਂ ਉਸ ਤੋਂ ਬਾਅਦ ਚ ਮੈਸੇਜ ਆਊਗਾ, ਮੈਸੇਜ ਨੂੰ ਤੁਸੀਂ ਖੋਲੋਗੇ ਤਾਂ ਮੈਂਬਰਸ਼ਿਪ ਦਾ ਜਿਹੜਾ ਐਪ ਹੈ ਉਹ ਖੁੱਲ ਜੂਗਾ। ਉਹਦੇ ਵਿੱਚ ਤੁਸੀਂ ਫੋਨ ਨੰਬਰ ਐਡ ਕਰਨਾ, ਫੋਨ ਨੰਬਰ ਐਡ ਕਰਨ ਤੋਂ ਬਾਅਦ OTP ਆਉਣਾ, OTP ਭਰ ਕੇ ਉਹਦੇ ਚ ਆਪਦੀ ਸਾਰੀ ਡਿਟੇਲ, ਨਾਂ, ਈਮੇਲ ID, number, ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ, ਪਿੰਨ ਕੋਡ ਤੇ ਆਪਦੀ ਪ੍ਰੋਫਾਈਲ ਫੋਟੋ ਲਾ ਕੇ ਤੁਸੀਂ ਉਹਨੂੰ ਓਕੇ ਕਰ ਦੇਣਾ ਤੇ ਤੁਹਾਡੀ ਜਿਹੜੀ ਮੈਂਬਰਸ਼ਿਪ ਆ ਉਹ ਰਜਿਸਟਰਡ ਹੋ ਜਾਣੀ ਹੈ। ਤੇ ਮੈਂ ਇੱਕ ਜਰੀਏ ਇਹ ਵੀ ਬੇਨਤੀ ਕਰੂੰਗਾ, ਕਿਉਂਕਿ ਕਈ ਜਿਹੜੇ ਸ਼ਰਾਰਤੀ ਅਨਸਰ ਆ ਉਹ ਮੈਂਬਰਸ਼ਿਪ ਦੇ ਨਾਂ ਤੇ ਕਈਆਂ ਤੋਂ, ਪਿੱਛੇ ਜਿਹੇ ਮੇਰੇ ਮਸਲਾ ਧਿਆਨ ਚ ਆਇਆ ਕੱਲ ਕੁਝ ਘੰਟੇ ਪਹਿਲਾਂ ਹੀ, ਕਿ ਉਹਨਾਂ ਨੂੰ ਫੋਨ ਕਰਕੇ OTP ਮੰਗ ਰਹੇ ਆ। ਇਹਨਾਂ ਗੱਲਾਂ ਤੋਂ ਬਚੋ, ਕਿਉਂਕਿ ਮੈਂਬਰਸ਼ਿਪ ਲਈ ਮਿਸ ਕਾਲ ਵੀ ਤੁਸੀਂ ਕਰਨੀ ਆ ਤੇ ਜਦੋਂ ਤੁਸੀਂ ਫੋਨ ਨੰਬਰ ਅਪਲਾਈ ਕਰਨਾ ਤਾਂ OTP ਵੀ ਤੁਹਾਨੂੰ ਆਉਣਾ ਤੇ ਮੈਂਬਰਸ਼ਿਪ ਵੱਲੋਂ ਹੀ ਉਹ ਮੈਸੇਜ ਆਉਣਾ। ਇਹਨਾਂ ਠੱਗਾਂ ਤੋਂ ਜਾਂ ਜਿਹੜੇ ਗਲਤ ਕੰਮ ਕਰਦੇ ਉਹਨਾਂ ਤੋਂ ਬਚੋ।
ਸਰ, ਇੱਕ ਜਿਹੜੇ ਮੈਂਬਰ ਹੈਗੇ ਆ, ਉਹ ਲਿੰਕ ਸ਼ੇਅਰ ਕਰ ਰਹੇ ਆ, ਉਹ ਲਿੰਕ ਤੋਂ ਵੀ ਇਹ ਹੋ ਸਕਦਾ ਹੈ?
ਹਾਂਜੀ, ਬਿਲਕੁਲ। ਇਹਦੇ ਚ ਰੈਫਰੈਂਸ, ਜਿਵੇਂ ਮੰਨ ਲਓ ਮੈਂ ਐਕਟਿਵ ਕਾਰਜਕਰਤਾ ਬਣਨਾ ਤਾਂ ਮੈਂ ਆਪਦੇ ਥੱਲੇ ਘੱਟ ਤੋਂ ਘੱਟ ਭਾਰਤੀ ਜਨਤਾ ਪਾਰਟੀ ਵੱਲੋਂ ਚਾਹੇ ਕੋਈ ਜ਼ਿਲ੍ਹੇ ਦਾ ਅਹੁਦੇਦਾਰ ਹੈ, ਚਾਹੇ ਕੋਈ ਮੰਡਲ ਦਾ ਅਹੁਦੇਦਾਰ ਹੈ, ਜੇ ਉਹਨੇ ਦੁਬਾਰਾ ਅਹੁਦਾ ਲੈਣਾ ਤਾਂ ਉਹਨੂੰ ਐਕਟਿਵ ਮੈਂਬਰ ਬਣਨਾ ਜ਼ਰੂਰੀ ਹੈ। ਘੱਟ ਤੋਂ ਘੱਟ 100 ਮੈਂਬਰ ਬਣਾਉਣੇ ਜ਼ਰੂਰੀ ਹੈ।
ਮੇਰੇ ਸਾਥੀਓ, ਭਾਰਤੀ ਜਨਤਾ ਪਾਰਟੀ ਵੱਲੋਂ ਹਰ 6 ਸਾਲ ਬਾਅਦ ਜਿਹੜੀ ਉਹ ਪ੍ਰਾਇਮਰੀ ਮੈਂਬਰਸ਼ਿਪ ਜਿਹੜੀ ਕੀਤੀ ਜਾਂਦੀ ਹੈ, ਮਗਰਲੀ ਆਲਮੋਸਟ ਸਾਡੀ ਜਿਹੜੀ ਹੈ ਉਹ ਮੈਂਬਰਸ਼ਿਪ ਖਤਮ ਹੋ ਚੁੱਕੀ ਹੈ, ਜਿਹੜੀ ਕਿ 14 ਚ 11 ਕਰੋੜ ਸੀ ਔਰ ਆਪਣੇ 19 ਦੇ ਵਿੱਚ 18 ਕਰੋੜ ਸੀ, ਜਿਸ ਵੇਲੇ ਸਾਡੇ ਪ੍ਰਧਾਨ ਜਿਹੜੇ ਮਾਨਯੋਗ ਅਮਿਤ ਸ਼ਾਹ ਜੀ ਸੀਗੇ। ਤੋ ਹੁਣ ਇਹ ਸਾਡੀ ਮੈਂਬਰਸ਼ਿਪ ਦਾ ਅਭਿਆਨ ਜਿਹੜਾ ਹੈ, 2 ਤਰੀਕ ਨੂੰ ਸ਼ਾਮੀ 6 ਵਜੇ ਸਾਡੇ ਦੇਸ਼ ਦੇ ਪ੍ਰਧਾਨ ਸ਼੍ਰੀ ਜੇਪੀ ਨੱਡਾ ਜੀ ਨੇ ਪਹਿਲੀ ਜਿਹੜੀ ਮੈਂਬਰਸ਼ਿਪ ਹੈ, ਪ੍ਰਾਇਮਰੀ ਮੈਂਬਰਸ਼ਿਪ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਉਹ ਉਹਨਾਂ ਨੂੰ ਮੈਂਬਰ ਬਣਾ ਕੇ ਸ਼ੁਰੂਆਤ ਕੀਤੀ ਹੈ। ਉਹਦੇ ਨਾਲ ਹੀ ਨੱਡਾ ਸਾਹਿਬ ਆਪ ਔਰ ਹੋਮ ਮਿਨਿਸਟਰ ਅਮਿਤ ਸ਼ਾਹ ਜੀ, ਰਾਜਨਾਥ ਸਿੰਘ ਜੀ ਤੇ ਬਾਕੀ ਜਿੰਨੀ ਲੀਡਰਸ਼ਿਪ ਜਿਹੜੀ ਸੀਨੀਅਰ ਸੀ, ਉਹਨਾਂ ਸਾਰਿਆਂ ਨੇ ਆਪੋ ਆਪਣੀ ਮੈਂਬਰਸ਼ਿਪ ਕੀਤੀ ਹੈ। ਇਹ ਸਾਰੀ ਮੈਂਬਰਸ਼ਿਪ ਸਾਡੀ ਆਨਲਾਈਨ ਹੋ ਰਹੀ ਹੈ ਔਰ ਇਹਦੇ ਵਿੱਚ ਅਸੀਂ ਜਿਹੜਾ ਇੱਕ ਮਿਸ ਕਾਲ ਮਾਰਨ ਵਾਸਤੇ ਇੱਕ ਨੰਬਰ ਜਾਰੀ ਕੀਤਾ, ਉਹ ਨੰਬਰ 8800002024 ਹੈ। ਔਰ ਇਹਦੇ ਤੇ ਮਿਸ ਕਾਲ ਮਾਰਨ ਤੋਂ ਬਾਅਦ ਜਿਹੜਾ ਉਹ ਪਰਫਾਰਮਾ ਦਾ ਨਮੋ ਐਪ ਤੇ ਵੀ ਕਰ ਸਕਦੇ ਆ, SMS ਤੇ ਵੀ ਹੋ ਸਕਦੀ ਹੈ। ਅਲੱਗ-ਅਲੱਗ ਡਿਫਰੈਂਟ ਤਿੰਨ ਚਾਰ ਤਰੀਕੇ, QR code ਵੀ ਜਾਰੀ ਕੀਤਾ ਹੋਇਆ, ਉਸ ਤੇ ਵੀ ਮੈਂਬਰਸ਼ਿਪ ਹੋ ਸਕਦੀ ਹੈ। ਔਰ ਇਹਦੇ ਤੋਂ ਬਾਅਦ ਜਦੋਂ ਅਸੀਂ ਮਿਸ ਕਾਲ ਮਾਰਦੇ ਤਾਂ ਫਾਰਮ ਆਉਂਦਾ, ਫਾਰਮ ਭਰ ਕੇ ਸਾਰਿਆਂ ਨੇ ਆਪੋ ਆਪਣੀ ਮੈਂਬਰਸ਼ਿਪ ਕਰਨੀ ਹੈ। ਇਹਦਾ ਪਹਿਲਾ ਫੇਜ਼ ਜਿਹੜਾ ਹੈ ਉਹ 25 ਸਤੰਬਰ ਤੱਕ ਚੱਲੇਗਾ। ਉਸ ਤੋਂ 4-5 ਦਿਨ ਵਿੱਚ ਰਿਵਿਊ ਕੀਤਾ ਜਾਏਗਾ ਔਰ ਉਸ ਤੋਂ ਬਾਅਦ 1 ਅਕਤੂਬਰ ਤੋਂ ਲੈ ਕੇ 15 ਅਕਤੂਬਰ ਤੱਕ ਫਿਰ ਪ੍ਰਾਇਮਰੀ ਮੈਂਬਰਸ਼ਿਪ ਇਸ ਦਾ ਜਿਹੜਾ ਅਗਲਾ ਦੌਰ, ਜਿਹੜਾ ਸੈਕੰਡ ਦੌਰ ਚੱਲੇਗਾ। ਔਰ ਥਰਡ ਦੌਰ ਜਿਹੜਾ ਹੈ ਉਹ 16 ਅਕਤੂਬਰ ਤੋਂ ਲੈ ਕੇ ਜਿਹੜੀ ਐਕਟਿਵ ਮੈਂਬਰਸ਼ਿਪ ਹੈ, ਕਿਉਂਕਿ ਜਿਹੜਾ ਵੀ ਵਿਅਕਤੀ ਜਿਹਨੇ ਵੀ ਕੋਈ ਜ਼ਿੰਮੇਵਾਰੀ ਲੈਣੀ ਹੈ ਪਾਰਟੀ ਦੇ ਵਿੱਚ, ਤਾਂ ਉਹਨੂੰ ਐਕਟਿਵ ਮੈਂਬਰ ਬਣਨਾ ਜ਼ਰੂਰੀ ਹੈ। ਉਹ ਲਗਭਗ 100 ਮੈਂਬਰ ਉਹਨੇ ਬਣਾਉਣੇ ਹੁੰਦੇ ਆ। 500 ਜਿਹੜਾ ਕਮਲ ਸੁਨੇਹਾ ਦਾ ਸਾਡੀ ਇਹ ਇੱਕ ਪੱਤਰਿਕਾ ਹੈ, ਉਹਦੀ ਫੀਸ ਪਲੱਸ 100 ਰੁਪਇਆ ਜਿਹੜਾ ਪਾਰਟੀ ਵੱਲੋਂ ਇੱਕ ਤੈਅ ਕੀਤਾ ਹੋਇਆ ਹੈ। ਔਰ ਜਿਹੜੇ ਪ੍ਰਾਇਮਰੀ ਮੈਂਬਰ, ਇਹਦੇ ਤੇ ਕੋਈ ਫੀਸ ਨਹੀਂ ਹੈਗੀ। ਔਰ ਇਸ ਕਰਕੇ ਇਸ ਦਾ ਅਭਿਆਨ ਜਿਹੜਾ ਹੈ 2 ਤਰੀਕ ਤੋਂ ਸ਼ਾਮ ਤੋਂ ਸ਼ੁਰੂ ਹੋ ਗਿਆ ਹੈ। ਅੱਜ ਲਗਭਗ ਦੇਸ਼ ਭਰ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਸੀਨੀਅਰ ਲੋਕ ਜਾ ਕੇ, ਜਿਵੇਂ ਮੇਰੀ ਡਿਊਟੀ ਇੱਥੇ Faridkot ਲੱਗੀ ਹੈ, ਇਸੇ ਤਰ੍ਹਾਂ ਹੀ ਅੱਜ ਪੰਜਾਬ ਦੇ ਵਿੱਚ ਵੀ ਸਾਰੇ ਜ਼ਿਲ੍ਹਿਆਂ ਵਿੱਚ ਸਾਡੇ ਸੀਨੀਅਰ ਸਾਥੀ ਗਏ ਹੋਏ ਨੇ ਔਰ ਮੈਂਬਰਸ਼ਿਪ ਜਿਹੜੀ ਉਹ ਸ਼ੁਰੂਆਤ ਕਰਵਾ ਰਹੇ ਆ। ਤੁਸੀਂ ਦੇਖ ਰਹੇ ਹੋ ਅੱਜ ਕਿੰਨਾ ਉਤਸ਼ਾਹ ਹੈ, ਕਿੰਨੀ ਵੱਡੀ ਗਿਣਤੀ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਗੌਰਵ ਜੀ ਦੀ ਅਗਵਾਈ ਔਰ ਮੈਂਬਰਸ਼ਿਪ ਦੇ ਇੰਚਾਰਜ ਸੰਦੀਪ ਟੋਨੀ, ਸਾਡੇ ਭੈਣ ਸੁਨੀਤਾ ਜੀ ਔਰ ਸਾਬਕਾ ਜ਼ਿਲ੍ਹਾ ਪ੍ਰਧਾਨ ਜੈਪਾਲ ਜੀ, ਇਹ ਔਰ ਜਸਪਾਲ ਸਿੰਘ ਪੰਜਗਰਾਈ, ਸਾਰੇ ਜਿਹੜੇ ਸਾਡੇ ਸੀਨੀਅਰ ਸਾਥੀ ਨੇ, ਇਹਨਾਂ ਦਾ ਉਹਨਾਂ ਅਭਿਆਨ ਦੇ ਰੂਪ ਵਿੱਚ ਲੈ ਕੇ ਇਹਨਾਂ ਦਾ ਜਿਹੜਾ 484 ਬੂਥ ਨੇ ਟੋਟਲ ਜ਼ਿਲ੍ਹੇ ਦੇ, ਜਿੰਨੀ ਕੁ ਮੈਨੂੰ ਦੱਸਿਆ ਗਿਆ ਹੈ, ਔਰ ਉਹਦੇ ਹਿਸਾਬ ਨਾਲ ਮਿਨੀਮਮ ਅਸੀਂ ਹਰੇਕ ਬੂਥ ਦੇ ਉੱਪਰ 200 ਮੈਂਬਰਸ਼ਿਪ ਕਰਨੀ ਹੈ। ਔਰ ਵੱਧ ਤੋਂ ਵੱਧ ਜਿੰਨੀ ਮਰਜ਼ੀ ਹੋ ਜਾਏ, ਲੇਕਿਨ ਮਿਨੀਮਮ ਅਸੀਂ 200 ਜਿਹੜਾ ਹੈ ਸਾਡੇ ਆਲ ਇੰਡੀਆ ਲੈਵਲ ਵੱਲੋਂ ਇੱਕ ਕ੍ਰਾਈਟੇਰੀਆ ਤੈਅ ਕੀਤਾ ਗਿਆ ਹੈ ਕਿ ਇਹ ਸਾਡਾ ਅਭਿਆਨ ਜਿਹੜਾ ਇਸ ਤਰ੍ਹਾਂ ਚੱਲਣਾ ਹੈ। ਉਹ ਪਹਿਲਾਂ ਸਾਡੀਆਂ ਇਕਾਈਆਂ, ਬੂਥ ਇਕਾਈਆਂ ਬਣਨਗੀਆਂ, ਬੂਥ ਇਕਾਈਆਂ ਤੋਂ ਬਾਅਦ ਮੰਡਲ ਇਕਾਈਆਂ, ਮੰਡਲ ਇਕਾਈਆਂ ਤੋਂ ਬਾਅਦ ਜ਼ਿਲ੍ਹਾ ਇਕਾਈ, ਜ਼ਿਲ੍ਹਾ ਤੋਂ ਬਾਅਦ ਪ੍ਰਦੇਸ਼, ਪ੍ਰਦੇਸ਼ ਤੋਂ ਬਾਅਦ ਸਾਡਾ ਨੈਸ਼ਨਲ ਲੈਵਲ ਦਾ ਜਿਹੜਾ ਉਹ ਜਿਹੜਾ ਪ੍ਰੈਜ਼ੀਡੈਂਟ ਥਰੂ ਪ੍ਰੋਸੈਸ ਇਲੈਕਟਡ ਪ੍ਰੋਸੈਸ ਜਿਹੜਾ ਹੈ ਸਾਡਾ ਪਾਰਟੀ ਦਾ ਜਿਸ ਤਰ੍ਹਾਂ ਚੱਲਦਾ, ਉਸ ਤਰ੍ਹਾਂ ਉਹ ਸਾਡੇ ਜਿਹੜੇ ਪ੍ਰਧਾਨ ਹੈ ਜਿਹੜੇ ਉਹ ਚੁਣੇ ਜਾਣਗੇ, ਚਾਹੇ ਉਹ ਬੂਥ ਦਾ ਹੋਵੇ, ਚਾਹੇ ਉਹ ਮੰਡਲ ਦਾ ਹੋਵੇ, ਚਾਹੇ ਉਹ ਜ਼ਿਲ੍ਹੇ ਦਾ ਹੋਵੇ, ਚਾਹੇ ਉਹ ਪ੍ਰਦੇਸ਼ ਦਾ ਹੋਵੇ, ਚਾਹੇ ਉਹ ਨੈਸ਼ਨਲ ਲੈਵਲ ਦਾ ਹੋਵੇ। ਸੋ ਇਸ ਸਾਰੇ ਪ੍ਰੋਸੈਸ ਲਈ ਇੱਕ 1500 ਪਾਰਟੀਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਕਿ ਆਪਣੀ ਡੈਮੋਕ੍ਰੈਟਿਕ ਵੇ ਦੇ ਨਾਲ ਜਿਹੜੇ ਮੈਂਬਰਸ਼ਿਪ ਵੀ ਕਰਦੀ ਹੈ ਔਰ ਮੈਂਬਰਸ਼ਿਪ ਤੋਂ ਬਾਅਦ ਪਾਰਟੀ ਦੇ ਜਿਹੜੇ ਆ ਇਲੈਕਸ਼ਨ ਪ੍ਰੋਸੈਸ ਹੈ ਜਿਹੜਾ, ਉਹਨੂੰ ਵੀ ਪੂਰਾ ਕਰਦੀ ਹੈ। ਸੋ ਇਸ ਕਰਕੇ ਅੱਜ ਵੀਰ ਅਸੀਂ ਸਾਰੇ ਇਸ ਗੱਲ ਲਈ ਸਾਰੇ ਇਕੱਤਰ ਹੋਏ ਆ। ਹੋਰ ਤੁਸੀਂ ਇਸ ਤੋਂ ਇਲਾਵਾ ਕੋਈ ਸਵਾਲ ਪੁੱਛਣਾ ਹੋਵੇ ਤੇ ਪੁੱਛ ਸਕਦੇ ਹੋ।
ਸਰ, ਤੁਹਾਡਾ ਨਾਮ ਪੂਰਾ ਜੀ?
ਮੇਰਾ ਨਾਮ ਮਨਜੀਤ ਸਿੰਘ ਰਾਏ ਆ। ਮੈਂ ਸਾਬਕਾ ਵਾਈਸ ਚੇਅਰਮੈਨ ਘੱਟ ਗਿਣਤੀ ਕਮਿਸ਼ਨ ਭਾਰਤ ਸਰਕਾਰ ਔਰ ਦੋ ਤਿੰਨ ਵਾਰ ਜਨਰਲ ਸੈਕਟਰੀ ਪੰਜਾਬ ਪ੍ਰਦੇਸ਼ ਬੀਜੇਪੀ ਔਰ ਇਸ ਵੇਲੇ ਮੈਂ ਜਿਹੜਾ ਪ੍ਰਭਾਰੀ ਆ ਜ਼ਿਲ੍ਹਾ ਮੁਕਤਸਰ ਦਾ, ਲੇਕਿਨ ਸਪੈਸ਼ਲ ਇੱਕ ਡਿਊਟੀ ਮੇਰੀ ਜਿਹੜੀ ਲੱਗੀ ਹੈ ਮੈਂਬਰਸ਼ਿਪ ਅਭਿਆਨ ਨੂੰ ਸ਼ੁਰੂ ਕਰਨ ਵਾਸਤੇ, ਉਹ Faridkot ਵਾਸਤੇ ਲੱਗੀ ਹੈ। ਤਾਂ ਇਹ ਮੇਰਾ ਮੋਟਾ ਮੋਟਾ, ਮੈਂ ਲਗਭਗ ਕਾਫੀ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ 95 96 ਤੋਂ ਜੁੜਿਆ ਹੋਇਆ ਔਰ ਅਲੱਗ-ਅਲੱਗ ਅਹੁਦਿਆਂ ਤੇ ਕੰਮ।
ਜਿਮਨੀ ਚੋਣਾਂ ਨੂੰ ਲੈ ਕੇ ਬੀਜੇਪੀ ਪੰਜਾਬ ਦੀ ਕੀ ਤਿਆਰੀ ਹੈ?
ਹਾਂਜੀ?
ਪੰਜਾਬ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ।
ਜਿਮਨੀ ਚੋਣਾਂ ਬਿਲਕੁਲ ਲੜਾਂਗੇ, ਹਾਂ।
ਕਿੱਦਾਂ ਦੀ ਤਿਆਰੀ ਹੈ?
ਤਿਆਰੀ ਹੈ, ਸਾਡੇ ਸਾਥੀ ਲੱਗੇ ਹੋਏ ਆ, ਗਿੱਦੜਬਾਹਾ ਵੀ ਲੱਗੇ ਹੋਏ ਆ। ਮੈਂ ਗਿੱਦੜਬਾਹਾ ਪਿੱਛੇ ਅਸੀਂ ਇੱਕ ਦੋ ਬੈਠਕਾਂ ਕਰ ਵੀ ਚੁੱਕੇ ਆ ਔਰ ਇਸੇ ਤਰ੍ਹਾਂ ਹੀ ਬਰਨਾਲਾ ਔਰ ਬਾਕੀ ਥਾਵਾਂ ਤੇ ਵੀ ਸਾਡੇ ਸਾਥੀ ਜਿਹੜੇ ਆ ਲੱਗੇ ਹੋਏ ਔਰ ਉਹਨਾਂ ਦੀਆਂ ਡਿਊਟੀਆਂ ਤਕਰੀਬਨ ਅਸੀਂ ਲਾਈਆਂ ਹੋਈਆਂ ਨੇ ਔਰ ਦੋ ਤਿੰਨ ਬੈਠਕਾਂ ਵੀ ਅਸੀਂ ਕਰ ਚੁੱਕੇ ਆ ਔਰ ਬੜੇ ਠੋਕ ਕੇ ਉਹ ਜਿਹੜੀ ਲੜਾਈ ਅਸੀਂ ਜਿਹੜੀ ਉਹ ਲੜਾਂਗੇ। ਔਰ ਇਹ ਜਿਹੜੀ ਹੈ ਇਸ ਵੇਲੇ ਲਾਅ ਐਂਡ ਆਰਡਰ ਦੀ ਤੁਸੀਂ ਸਿਚੁਏਸ਼ਨ ਦੇਖਦੇ ਪਏ, ਪੰਜਾਬ ਦਾ ਬੁਰਾ ਹਾਲ ਹੈ। ਜਿਹੜੇ ਕਹਿੰਦੇ ਸੀ ਵੀ ਅਸੀਂ ਬੜਾ ਪੀਪੇ ਦਾ ਜਿਹੜਾ ਥੱਲਾ ਹੈ ਨਹੀਂਗਾ, ਤਾਂ ਮੈਨੂੰ ਤਾਂ ਲੱਗਦਾ ਇਹਨਾਂ ਪੀਪਾ ਹੀ ਗਾਇਬ ਕਰ ਦਿੱਤਾ ਹੈ। ਹੈਂ? ਔਰ ਜਿੰਨਾ ਕੁਛ ਇਹਨਾਂ ਨੇ ਕਿਹਾ ਸੀ, ਚਾਹੇ ਉਹ ਨਸ਼ਾ ਸੀ, ਚਾਹੇ ਦੂਸਰੀਆਂ ਚੀਜ਼ਾਂ ਸੀ, ਉਹ ਸਾਰੀਆਂ ਤੋਂ ਸਾਰੀਆਂ ਅੱਜ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਭੱਜ ਚੁੱਕੀ ਹੈ। ਇਹ ਰੰਗਲੇ ਪੰਜਾਬ ਨੂੰ ਗੰਧਲਾ ਪੰਜਾਬ ਬਣਾਉਣ ਦਾ ਜਿੰਨਾ ਵੀ ਜ਼ੋਰ ਲਾ ਸਕਦੇ ਆ।